ਸਾਡੇ ਸਾਡੇ ਨਾਲ ਕੰਮ ਕਰਨ ਵਾਲੇ ਜਿਹੜੇ ਪਹਿਲਾਂ ਤੋਂ ਰੱਖਿਆ ਸੀ ਨਹੀਂ ਤੁਹਾਨੂੰ ਪਤਾ ਅੱਜ ਸਾਡੇ ਜਵਾਬ ਤੇ ਮਾਹੌਲ ਹੀ ਬੜੇ ਹੋਏ ਸਾਡੇ ਨਿਸ਼ੂ ਜੀ ਨਾਲ ਵਿੱਚ ਬੁੱਲਾ ਕਿਤੇ ਵਿੱਚ ਜਿਹੜਾ ਜੋਇਨਿੰਗ ਦੀ ਤਰੀਕ ਰੱਖੀ ਹੋਈ ਸੀ ਨੌਜਵਾਨ ਸੀ ਅਸੀਂ ਉਹਨੂੰ ਦਾ ਦਿਲ ਜਿਹੜਾ ਟੁੱਟਣਾ ਨਹੀਂ ਚਾਹੁੰਦਾ ਇਸ ਕਰਕੇ ਸਾਰਿਆਂ ਨੇ ਫੈਸਲਾ ਕੀਤਾ ਵੀ तेरे ਫਿਰ ਇਟਸ ਕਰਨਾ ਚਾਹੀਦਾ ਤੇ ਇਹ ਟੀਮ ਨੂੰ ਵੀ ਅੱਗੇ ਹੜਾ ਦੇ ਕਰਨਾ ਚਾਹੀਦਾ ਲਾਮਾ ਪਰ ਇਹ ਦੇ ਕੋ ਸ਼ੁਰੂ ਆ ਇਹ ਅੱਜ ਇੱਕ ਨੌਜਵਾਨਾਂ ਨੇ ਆਪਣੇ ਤੌਰ ਤੇ ਇੱਕ ਬੀਜੇਪੀ ਜੁਆਇਨ ਕਰ ਲਉ ਆਏ ਇੱਕ ਸੰਗਠਨ ਨੂੰ ਇੱਕ ਪਾਰਟੀ ਨੂੰ ਕੱਟ ਕਰਨਾ ਅਲੱਗ ਗੱਲ ਹੁੰਦੀ ਐ ਸੌਖਾ ਹੁੰਦਾ ਜਿਹੜਾ ਇੰਡੀਵਿਜੂਅਲ ਆ ਜਦੋਂ ਉਹ ਪਾਰਟੀ ਜੁਆਇਨ ਕਰਨਾ ਤੋ ਆਪਣੀ ਪਹਿਲੀ ਤਾਕਤ ਦਿਖਾਉਂਦਾ ਬਹੁਤ ਨੌਜਵਾਨ ਨੇ ਜਿਹੜੇ ਉਹ ਨਵੇਂ ਹੁੰਦੇ ਐ ਤੇ ਅੱਜ ਉਹ ਨੌਜਵਾਨਾਂ ਦਾ ਬੀਜਪੀ ਤੇ ਉਹ ਵੀ ਦਾਣਾ ਮੰਡੀਆਂ ਚ ਆਉਣਾ ਉਹ ਜਿਹੜਾ ਇੱਕ ਗੱਲ ਬਣਾਈ ਗਈ ਸੀ ਇੱਕ ਤਾਂ ਉਹ ਗੱਲ ਚਾਹੇ ਅਸੀਂ ਅਮਰਗੜ ਤੋਂ ਸ਼ੁਰੂ ਕੀਤੀ ਜੀ ਸਭ ਤੋਂ ਵੱਡੀ ਅਸ਼wini ਜੀ ਨੇ ਰਾਜਪੁਰੇ ਦਾਣਾ ਮੰਡੀ ਚ ਅੱਜ ਸਮਰਾਲਾ ਜਿਹੜਾ ਮੇਰਾ ਆਪਦਾ ਹੀ ਪ੍ਰਤਾਜ ਜੀ ਖੜੇ ਆ ਸਾਡਾ ਆਪਦਾ ਹੱਕ ਹੈ ਇਹ ਮੈਨੂੰ ਥੋੜੇ ਬਾਰੇ ਦੱਸ ਦੇ ਬਈ ਇਕੱਲੇ ਕੱਟ ਕਰਨਾ ਬਹੁਤ ਵੱਡੀ ਗੱਲ ਆ ਤੇ ਇਹਦੇ ਮੈਂ ਸਮਝਦਾ ਸਾਰੇ ਸਾਥੀ ਚਾਹੇ ਉਹ ਕਾਲਜਿਸ ਤੋਂ ਹੋਣ ਚਾਹੇ ਉਹ ਯੂਨੀਵਰਸਟੀਆਂ ਤੋਂ ਹੋਣ ਚਾਹੇ ਉਹ ਇਹਦੇ ਪਿਆਰ ਪ੍ਰੇਮ ਨਾਲ ਹੁਣ ਸਾਰੇ ਲੋਕ ਨੇ ਜਿਹੜੇ ਅੱਜ ਉਹ ਬਹੁਤ ਵੱਡੀ ਹਜੇ ਵੀ ਆਈ ਜਾ ਰਹੇ ਆ ਠੀਕ ਹੈ ਸਾਰੀ ਸੜਕਾਂ ਤੇ ਸਾਰੀਆਂ ਸੜਕਾਂ ਤੇ ਤੇ ਨੌਜਵਾਨਾਂ ਨੇ ਅੱਜ ਇਹ ਆਪਦਾ ਬੀਜੇਪੀ ਜਿਹੜਾ ਮਨ ਬਣਾਇਆ ਇਹ ਬਹੁਤ بڑا ਇੱਕ ਮੈਸੇਜ ਆ ਅੱਜ ਸਾਰੇ ਪੰਜਾਬ ਸਾਰੇ ਸਾਡੇ ਪਿੰਡੂ ਹਲਕਿਆਂ 'ਚ ਖਾਸ ਤੌਰ ਤੇ ਨੌਜਵਾਨੇ ਕਹਿ ਰਹੇ ਸੀ ਮੈਂ ਕਿਹਾ ਵੀ ਐਡਾ ਕੱਟ ਕਰਨਾ ਬੜਾ ਔਖਾ ਹੈ ਅਸੀਂ ਤਾਂ ਸੋਚਿਆ ਨਹੀਂ ਸੀ ਵੀ ਤੁਸੀਂ ਮੰਡੀ 'ਚ ਕੱਟ ਕਰ ਸਕਦੇ ਹੋ ਮੈਂ ਕਹਿ ਰਿਹਾ ਸੀ ਕਿਸੇ ਹਾਲ 'ਚ ਰੱਖ ਲਓ ਉਹ ਕਹਿੰਦੇ ਜੀ ਅਸੀਂ ਕਿਸਾਨਾਂ ਦੇ ਪੁੱਤਾਂ ਅਸੀਂ ਮਜ਼ਦੂਰਾਂ ਦੇ ਪੁੱਤਾਂ ਤੇ ਸਾਡੇ ਲਈ ਇਹ ਜੇ ਮੈਦਾਨ ਇਹ ਜੇ ਸ਼ੈੱਡ ਭਰਨੇ ਕੋਈ ਔਖੇ ਨਹੀਂ ਤੇ ਜਦੋਂ ਤੁਹਾਨੂੰ ਪਤਾ ਇਹ ਪਾਰਟੀ ਦੇ ਕਿਸੇ ਦੇ ਕਰੇ ਤੇ ਨਹੀਂ ਹੁੰਦਾ ਪਾਰਟੀਆਂ ਤਾਂ ਲੱਗੀਆਂ ਰਹਿੰਦੀਆਂ ਪਰ ਜਦੋਂ ਆਪ ਮਹਾਰੇ ਲੋਕਮਨ ਬਣਾ ਦੇਣ ਮੋਦੀ ਜੀ ਬਈ ਨਹੀਂ ਕੇਂਦਰ ਦੀ ਸਰਕਾਰ મોદી ਦੀ ਸਰਕਾਰ ਪੰਜਾਬ ਚ ਅਸੀਂ ਲੈ ਕੇ ਆਉਣੀ ਹੈ ਡਬਲ ਇੰਜਨ ਚਲਾਉਣਾ ਉਹ ਅੱਜ ਉਹ ਸੰਕੇਤ ਨੇ ਜਿਹੜੇ ਇੱਕ ਸਵਾ ਸਾਲ ਪਹਿਲਾਂ ਹੀ ਉਹ ਸੰਕੇਤ ਆ ਜਿਹੜੇ ਮਿਲ ਲੱਗੇ ਇਹ ਰਿਪੋਰਟਾਂ ਇਹ ਰਿਪੋਰਟਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬੇਚੈਨ ਕਰ ਰਹੀਆਂ ਉਹ ਸਾਡੇ ਕੈਂਪ ਜਿਹੜੇ ਪਿੰਡਾਂ ਚ ਲੱਗੇ ਸਕੀਮਾਂ ਲੈ ਕੇ ਉਹ ਸਾਡੇ ਲੀਡਰਾਂ ਦੀ ਫੜਾਫੜਾਈ ਉਹ ਕੈਂਪ ਅੱਜ ਵੀ ਨਾਂ ਲੱਗਣ ਦੇ ਨਾਲ ਉਹਨਾਂ ਦੀ ਤੇ ਦੂਜੇ ਪਾਸੇ ਕਾਂਗਰਸ ਪਾਰਟੀ ਜਿਹੜਾ ਗੱਲ ਤੱਕ ਇੱਕ ਦੂਜੇ ਨੂੰ ਦੇਖ ਕੇ ਵੀ ਜਰਦੇ ਨਹੀਂ ਸੀ ਦੇਖ ਕੇ ਵੀ ਮੀਡੀਆ 'ਚ ਬੋਲਦੇ ਸੀ ਤੇ ਉਹ ਇੱਕ ਦੂਜੇ ਦੇ ਜਿਹੜੇ ਜੀਐਮ ਬਣਦੇ ਸੁਪਨੇ ਸਾਰੇ 12 15 ਸੋਚਦੇ ਸੀ ਬੀਜੇਪੀ ਦੀ ਚੜਦੀ ਨੌਜਵਾਨਾਂ ਦੀ ਮਜ਼ਦੂਰਾਂ ਦੀ ਕਿਸਾਨਾਂ ਦੀ ਗਰੀਬਾਂ ਦੀ ਇਹ ਤਾਕਤ ਦੇਖਦੇ ਹੋਏ ਹਾਈ ਕਮਾਂਡ ਨੇ ਉਹਨਾਂ ਦੀਆਂ ਵੀ ਝੂਠੀਆਂ ਜੱਫੀਆਂ ਪਵਾਇਆ ਉਹ ਵੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਵੀ ਅਸੀਂ ਇਕੱਠੇ ਆ ਪਰ ਉਸ ਤੋਂ ਬਾਅਦ ਉਹਨਾਂ ਦਾ ਤਾਂ ਉਹੀ ਹਾਲ ਰਹਿਣਾ ਹੈ ਉਸ ਕਾਂਗਰਸ ਦਾ ਸਾਨੂੰ ਪਤਾ ਪਰ ਇਹ ਸੰਕੇਤ ਨੇ ਵੀ ਦੋਨੋਂ ਪਾਰਟੀਆਂ ਚਾਹੇ ਸੱਤਾ ਚਾਹੇ ਆਪੋਜੀਸ਼ਨ ਚਾਹੇ ਉਹਨਾਂ ਦੇ ਹਾਲਾਤ ਕੀ ਨੇ ਇਹ ਸਾਹਮਣੇ ਹੈ ਅਕੀਦੇ ਸਰਕਾਰ ਨੇ 611 611 ਕਰੋੜ ਵਿੱਚੋਂ 229 ਕਰੋੜ ਰੁਪਏ ਫਲਡ ਪੰਜਾਬ ਨੂੰ ਫਲਡ ਰਿਵਲ ਦਿੱਤਾ ਲੇਕਿਨ ਉਹ 229 ਕਰੋੜ ਕਿੱਥੇ ਰਹੀ ਲੋਕਾਂ ਘਰ ਫਲਾਈ ਫਲਾਈ ਕਰਦੇ ਦੇਖੋ ਮੁੱਖ ਮੰਤਰੀ ਦਾ ਆਪ ਦਾ ਮੈਂ ਹਜੇ ਕਿ ਪੋਲਿਟਿਕਸ ਨਹੀਂ ਕਰਨੀ ਲੋਕਾਂ ਚ ਬਹੁਤ ਤਕਲੀਫ ਹੈ ਉੱਥੇ ਜਾ ਕੇ ਪਰਲੋਕੀ ਫੋਟੋਆਂ ਨਹੀਂ ਖਿਚਾਉਣੀਆਂ ਮੈਂ ਇਸ ਗੱਲ ਨੂੰ ਹੀ ਚੱਲ ਬਈ ਇੱਕ ਡਿਜ਼ਾਸਟਰ ਮੈਨੇਜਮੈਂਟ ਇੱਕ ਜਿਹੜੀ ਕੁਦਰਤੀ ਆਫਤ ਆਉਂਦੀ ਹੈ ਉਹਦੇ ਲਈ ਫੰਡ ਹੁੰਦੇ ਆ ਹਰ ਡਿਸਟ੍ਰਿਕਟ ਦੇ ਕੋਲ ਹਰ ਜ਼ਿਲ੍ਹੇ ਦੇ ਕੋਲ ਉਹਦੇ ਕੰਟਰੋਲ ਕੀਦਾ ਹੁੰਦਾ ਡਿਸਟ੍ਰਿਕਟ ਕਲੈਕਟਰ ਕਲੈਕਟਰ ਜਿਹਨੂੰ ਕਹਿੰਦੇ ਉਹ ਡੀਸੀ ਹੁੰਦਾ ਆਪਾਂ ਜਿਵੇਂ ਡੀਸੀ ਕਹਿੰਦੇ ਡੀਸੀ ਦੇ ਕੋਲ ਉਹ ਫੰਡ ਹੁੰਦੇ ਆ ਤੇ ਬਾਰ ਬਾਰ ਭਗਵੰਤ ਮਾਨ ਨੇ ਇਹ ਗੱਲ ਕਹੀ ਆ ਵੀ ਅਸੀਂ ਦਿੱਲੀ ਵਾਲਿਆਂ ਕੋਲੋਂ ਕਿਉਂ ਜਾਈਏ ਜੀ ਵੀਡੀਓ ਕਿਸੇ ਸਾਰੇ ਨੇ ਚਲਾਈਆਂ ਏ ਤੁਹਾਡੇ ਚੈਨਲਾਂ ਤੇ ਕਿਹਾ ਵੀ ਸਾਡੇ ਕੋਲ ਜਿਹੜਾ ਡਿਜਾਸਟਰ ਮੈਨੇਜਮੈਂਟ ਦਾ ਉਹ ਇੰਨਾ ਜ਼ਿਆਦਾ ਫੰਡ ਪਿਆ ਏ ਵੀ ਸਾਨੂੰ ਕੀ ਲੋੜ ਆ ਕਿਸੇ ਵੱਲ ਦੇਖਣ ਦੀ ਤੇ ਅੱਜ ਉਹ ਪੈਸਾ ਜਿਵੇਂ ਪਾਣੀ ਵਹਿ ਰਿਹਾ ਉਸੇ ਤਰੀਕੇ ਨਾਲ ਪੈਸਾ ਲੋਕਾਂ ਦੇ ਲਈ ਮੈਂ ਕੱਲ ਵੀ ਕਿਹਾ ਸੀ ਪਰਸੋਂ ਵੀ ਕਿਹਾ ਸੀ ਵੀ ਕੱਲਾ ਕੱਲਾ ਸਾਹਿਬ ਮੀਡੀਆ 'ਚ ਦੱਸੋ ਵੀ ਕਿੰਨਾ ਕਿੰਨਾ ਤੁਹਾਡੇ ਕੋਲ ਜ਼ਿਲ੍ਹੇ 'ਚ ਪੈਸਾ ਪਿਆ ਏ ਕਿੰਨਾ ਲੋਕਾਂ ਤੇ ਤੁਸੀਂ ਖਰਚ ਕੀਤਾ ਪਤਾ ਤਾਂ ਤਦ ਲੱਗੂਗਾ ਨਾ ਤੇ ਦੂਜੀ ਗੱਲ ਮੈਂ ਇੱਕ ਗੱਲ ਬੇਨਤੀ ਕਰਦਾ ਤੁਹਾਡੇ ਚੈਨਲ ਨਾਲ ਹੀ ਸਾਰੀ ਆਮ ਆਦਮੀ ਪਾਰਟੀ ਨੂੰ ਹਰ ਇੱਕ ਨੂੰ ਦੁਸ਼ਮਣ ਨਾ ਬਣਾਓ ਹਰ ਨੂੰ ਦੁਸ਼ਮਣ ਨਾ ਬਣਾਓ ਸਾਰੇ ਆਪਾਂ ਪਿਆਰ ਨਾਲ ਅੱਜ ਬਿਆਨ ਦੇ ਰਹੇ ਹਾਂ ਜੇ ਮੈਂ ਇਹ ਨਹੀਂ ਕਹਿੰਦਾ ਕਿਸ ਦਾ ਹੱਕ ਬਣਦਾ ਜੇ ਕਿਸੇ ਨੇ ਪਾਣੀ ਮੰਗ ਲਿਆ ਸੀ ਧਿਆਨਾਂ ਸਾਧੂ ਹੀ ਲੱਗ ਹੋਏ ਆ ਜੇ ਪੀਣ ਨੂੰ ਪਾਣੀ ਮੰਗ ਲਿਆ ਸੀ ਉਹਦਾ ਐਡਾ ਵੱਡਾ ਤਮਾਸ਼ਾ ਜਾਣ ਕੇ ਬਣਾਇਆ ਚਲੋ ਉਹ ਬਣਾ ਲਿਆ ਜੇ ਪੀਣ ਨੂੰ ਪਾਣੀ ਦਿੱਤਾ ਹੁੰਦਾ ਤਾਂ ਅੱਜ ਆ ਤੁਹਾਨੂੰ ਚਿੱਠੀ ਲਿਖਣ ਦੀ ਲੋੜ ਨਾ ਪੈਂਦੀ ਹਰਿਆਣੇ ਨੂੰ ਵੀ ਸਾ ਤੋਂ ਪਾਣੀ ਲੈ ਲਓ ਇਹ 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 ਦੁਸ਼ਮਣੀਆਂ ਦੂਰੀਆਂ ਵਧਾਉਣ ਦਾ ਕੁਝ ਨਹੀਂ ਬਣਦਾ ਤੇ ਅੱਜ ਸਾਰੇ ਤੁਹਾਡੀ ਮਦਦ ਤੇ ਆਏ ਹੁੰਦੇ ਪਰ ਉਦੋਂ ਤੁਸੀਂ ਮਖੌਲ ਲੜਾਏ ਜਾ ਜਾ ਕੇ ਉੱਥੇ ਉਹ ਪਾਣੀ ਪੀਣ ਨੂੰ ਤਰਸਰੇ ਸੀ ਉਹ ਕੌਣ ਸੀ ਗੈਰ ਸੀ ਸਾਡਾ ਹੀ ਜਦੋਂ ਕੋਈ ਐਜੀਟੇਸ਼ਨ ਹੁੰਦਾ ਕਿਸਾਨ ਦਾ ਪੰਜਾਬ ਰਿਆਣਾ ਇਕੱਠਾ ਬੈਠਾ ਹੁੰਦਾ ਕਿ ਨਹੀਂ ਉਹ ਟਰਾਲੀ ਚੋਰੋ ਤੁਹਾਨੂੰ ਤਾਂ ਕੋਈ ਸ਼ਰਮ ਹੈ ਨਹੀਂ ਤੁਸੀਂ ਤਾਂ ਕਦੇ ਵੀ ਨਟਕੀਆਂ ਤੋਂ ਸਵਾਏ ਤਮਾਸ਼ੀਨਾ ਪੰਡਤ ਤੋਂ ਸਵਾਏ ਕੋਈ ਕੰਮ ਨਹੀਂ ਕੀਤਾ ਪਰ ਹੁਣ ਵੀ ਇਹ ਦਿੱਲੀ ਵਾਲਿਆਂ ਦੇ ਕੇਜਰੀਵਾਲ ਦੇ ਤੇ ਸੋਧਿਆ ਦੇ ਬੋਦੀ ਚੋਂ ਨਿਕਲੇ ਆ ਭਗਵੰਤ ਮਾਨ ਪਰ ਪੰਜਾਬ ਮੈਰੀ ਇੱਕ ਬੇਨਤੀ ਸੁਣੋ ਨਿਕਲੇ ਆ ਅੱਜ ਵੀ ਪ੍ਰਧਾਨ ਮੰਤਰੀ ਜੀ ਬੇਸ਼ੱਕ ਤੁਸੀਂ ਕੁਛ ਉਲਟ ਕਹਿਣਾ ਉਹਨਾਂ ਨੂੰ ਇਹ ਗੱਲਾਂ ਦਾ ਨਾਲ ਨਹੀਂ ਅੱਜ ਵੀ ਪ੍ਰਧਾਨ ਮੰਤਰੀ ਜੀ ਜਾਂ ਹੋਮ ਮਿਨਿਸਟਰ ਸਾਹਿਬ ਕੋ ਜੇ ਇਕੱਲੇ ਜਾਣ ਦੀ ਜਾਨ ਨਹੀਂ ਕਿਉਂਕਿ ਬਹੁਤ ਪੁੱਠਾ ਕੁੱਤਾ ਬੋਲਦਾ ਹੈ ਸਾਰੀਆਂ ਪਾਰਟੀਆਂ ਚਾਹੇ ਉਹ ਕਾਂਗਰਸ ਹੋਵੇ ਉਹਨਾਂ ਨੇ ਵੀ ਕਿਹਾ ਜਾਖੜ ਸਾਹਿਬ ਬੀਜੇਪੀ ਹੋਵੇ ਅਕਾਲੀ ਦਲ ਹੋਵੇ ਕਾਂਗਰਸ ਸਭ ਨੂੰ ਨਾਲ ਲਿਜਾ ਕੇ ਜਿਹਨੂੰ ਤੂੰ ਚਾਹਨਾ ਉਹ ਇੱਕ ਟੀਮ ਬਣਾ ਕੇ ਟਾਈਮ ਲੈ ਲੋ ਮਾਨ ਸਾਹਿਬ ਪ੍ਰਧਾਨ ਮੰਤਰੀ ਤੋਂ ਆਪਣੀ ਇਸ ਇਹ ਜਿਹੜੇ ਦਿੱਲੀ ਵਾਲੇ ਆ ਇਹ ਤਾਂ ਤਬਾਹ ਕਰਨਾ ਚਾਹੁੰਦੇ ਆ ਇਹ ਤਾਂ ਪੰਜਾਬ ਲੁੱਟਣਾ ਚਾਹੁੰਦੇ ਆ ਤੁਸੀਂ ਪੰਜਾਬ ਲਈ ਕਿਉਂਕਿ ਇਹ ਅੰਕੜੇ ਇਕੱਲੇ ਸੀਐਮ ਦੇ ਕੋਲ ਹੁੰਦੇ ਆ ਮਹਿਕਮਿਆਂ ਕੋਲ ਹੁੰਦੇ ਆ ਵੀ ਕਿੰਨੇ ਤੇ ਸਰਕਾਰ ਤੋਂ ਸਰਕਾਰ ਹੀ ਗੱਲ ਕਰ ਸਕਦੀ ਹੈ ਜੇ ਮੈਂ ਕਹਿ ਦਵਾਂ ਜੀ 100 ਕਰੋੜ ਦੇ ਦਿਓ ਉਹ ਕੋਈ ਨਹੀਂ ਦੇਊਗਾ ਪਰ ਜਦੋਂ ਸਰਕਾਰ ਅੰਕੜੇ ਦੇਊਗੀ ਵੀ ਇੰਨੇ ਘਰ ਟੁੱਟ ਗਏ ਇੰਨੇ ਮवेशੀ ਮਰ ਗਏ ਇੰਨੀ ਜ਼ਮੀਨਾਂ ਤਬਾਹ ਹੋ ਗਈਆਂ ਇਨਾ ਨੁਕਸਾਨ ਹੋ ਗਿਆ ਤੇ ਉਹਦੇ ਨਾਲ ਸਟੇਟ ਤੇ ਸੈਂਟਰ ਬਹਿ ਜੋ ਉਹ ਹਜੇ ਵੀ ਬਹਿ ਜੋ ਉੱਥੇ ਕੋਈ ਕਮੀ ਨਹੀਂ ਪੈਸੇ ਦੀ ਲੈਣ ਵਾਲੇ ਬਣਨੇ ਚਾਹੀਦੇ ਹੋ ਪਰ ਤੁਸੀਂ ਇਹ ਵੀ ਨਹੀਂ ਕਰਨਾ ਕਿਉਂ ਕਿ ਤੁਸੀਂ ਸੈਂਟਰ ਦੇ ਦੁਸ਼ਮਣ ਬਣਾਉਣਾ ਪੰਜਾਬੀਆਂ ਨੂੰ ਜੋ ਅੱਜ ਤੱਕ ਪੰਜਾਬ ਦੀਆਂ ਸਰਕਾਰਾਂ ਦੀ ਰਹੀ ਆ ਵੀ ਸੈਂਟਰ ਨੂੰ ਨਾਲ ਦੁਸ਼ਮਣੀ ਪਾ ਕੇ ਰੱਖੋ ਪੰਜਾਬ ਦੀ ਤੇ ਜਿਹਦੇ ਨਾਲ ਨੁਕਸਾਨ ਕੀਦਾ ਹੁੰਦਾ ਥੋਡੀਆਂ ਲੈਂਡ ਕਰੂਜ਼ਰ ਤਾਂ ਮੰਦ ਨਹੀਂ ਹੋਣੀ ਆ ਤੁਹਾਡੇ ਤੋਂ ਉਡਣ ਘਟੋਲੇ ਚੱਲ ਰਹੇ ਆ ਜਿਨ੍ਹਾਂ ਦੇ ਘਰ ਚਲੇ ਗਏ ਜਿਨ੍ਹਾਂ ਨੇ ਸੋਚਿਆ ਸੀ ਫਸਲ ਆਉ ਕਰਜ਼ਾ ਲਾਉ ਕਿਸੇ ਕੁੜੀ ਦਾ ਵਿਆਹ ਕਰੂੰ ਕਿਸੇ ਬੇਟੀ ਦਾ ਵਿਆਹ ਕਰੂੰ ਤੁਹਾਡਾ ਕੀ ਜਾਣਾ ਭਾਈ ਇਸ ਕਰਕੇ ਰੱਬ ਦੇ ਵਾਸਤੇ ਦਿੱਲੀ ਦਰਵਾਜਾ ਖੜਕਾਓ ਜਾ ਕੇ ਜੇ ਨਹੀਂ ਖੜਕਾਉਣਾ ਚਿੱਠੀਓ ਪਾ ਦਿਓ ਟੈਲੀਗ੍ਰਾਮ ਹੀ ਕਰ ਦਿਓ ਮੇਲ ਹੀ ਫੈਕਸ ਹੀ ਕਰ ਦਿਓ ਵੀ ਇੰਨਾ ਨੁਕਸਾਨ ਸਾਡਾ ਹੋਇਆ ਪਰ ਅੱਜ ਤੱਕ ਸਿਰਫ ਬਿਆਨਵਾਜੀ ਤੋਂ ਸੁਵਾਏ ਕੁਝ ਨਹੀਂ ਪਤਾ ਨਹੀਂ ਕਿਹੜੇ ਘਰਨੇ ਚ ਕਦੇ ਕਹਿਣਾ ਜੀ ਆ ਫਲਾਨੇ ਦਾ ਮਾਈਕ ਆ ਗਿਆ ਫਲਾਨੇ ਦਾ ਆ ਗਿਆ ਇਹ ਜਿਹੜੀ ਸ਼ਰਾਬ ਆ ਨਾ ਇਹ ਮੈਂ ਸਮਝਦਾ ਇੰਨੀ ਜ਼ਿਆਦਾ ਨੁਕਸਾਨ ਕਰਤਾ ਉਹਨਾਂ ਦੀ ਸਿਹਤ ਦਾ ਇੰਨਾ ਨੁਕਸਾਨ ਕਰਤਾ ਉਹਨਾਂ ਦੀ ਸਿਹਤ ਦਾ ਵੀ ਸੋਚਣ ਦੀ ਸ਼ਕਤੀ ਤੇ ਕੰਮ ਦੀ ਸ਼ਕਤੀ ਆ ਜਿਹੜੀ ਭਗਵੰਤ ਮਾਨ ਸਾਹਿਬ ਦੀ ਉਹ ਵੀ ਚਲੀ ਗਈ ਉਹ ਵੀ ਚਲੀ ਗਈ ਮੈਂ ਇਹ ਗੱਲਾਂ ਕਹਿਣਾ ਨਹੀਂ ਚਾਹੁੰਦਾ ਪਰ ਜੋ ਉਹਨਾਂ ਦੇ ਹਾਲਾਤ ਦੇਖਿਆ ਜੋ ਉਹਨਾਂ ਦੀ ਸ਼ਕਲ ਦੇਖੀ ਆ ਇਸ ਤਰੀਕੇ ਨਾਲ ਲੱਗਦਾ ਬਈ ਬੁਰੇ ਹਾਲਤ ਨੇ ਪਤਾ ਨਹੀਂ ਕਿਹੜੀ ਪੀਂਦੇ ਆ ਕਿਹੜੀ ਨਹੀਂ ਪੀਂਦੇ ਫਿੱਟੂ ਜੀ ਜੇ ਉਹ ਪੀਂਦੇ ਆ ਮਨਲਾ ਦਾ ਕੋਈ ਗੰਦੀ ਪੀਂਦੇ ਆ ਮੁੱਖ ਮੰਤਰੀ ਨੂੰ ਤਾਂ ਚੰਗੀ ਸ਼ਰਾਬ ਮਿਲ ਜੂ ਜੇ ਪੀਣੀ ਹੈ ਚੰਗੀ ਪੀ ਲੋ ਹੋਰ ਮੁੱਖ ਮੰਤਰੀ ਵੀ ਪਹਿਲਾਂ ਪੀਂਦੇ ਸੀ ਪਰ ਕਦੇ ਉਹ ਕੰਮ ਤਾਂ ਕਰਦੇ ਸੀ ਪੀਣ ਵਾਲੇ ਤਾਂ ਬਥੇਰੇ ਆਏ ਪਰ ਇਹ ਕੰਮ ਇੱਕੋ ਹੀ ਰੱਖਣਾ ਸਵੇਰ ਤੋਂ ਸ਼ਾਮ ਤੱਕ ਸ਼ਰਾਬੀ ਹਾਲਤ ਚ ਰਹਿਣਾ ਇਹ ਮੰਦ ਭਾਗਾ ਇਹ ਪੰਜਾਬ ਲਈ ਇਹ ਕੁਦਰਤੀ ਆਫਤ ਆਈ ਆ ਇਸ ਵੇਲੇ ਲੀਡਰਸ਼ਿਪ ਦਿਖਾਉਣ ਦਾ ਮੌਕਾ ਹੁੰਦਾ ਇਹੀ ਮੌਕੇ ਹੁੰਦੇ ਆ ਜਦੋਂ ਪਤਾ ਲੱਗਦਾ ਵੀ ਲੀਡਰਸ਼ਿਪ ਕੀ ਹੁੰਦੀ ਆ ਕਮਾਂਡ ਕੀ ਹੁੰਦੀ ਆ ਪੰਜਾਬ ਦੇ ਕੈਬਨਟ ਮੰਤਰੀ ਵਿਨਦਰ ਗੋਇਰ ਨੇ ਵੀ ਖਾਸ ਡੈਲੀਗੇਸ਼ਨ ਲਗਾਇਆ ਕਹਿੰਦੇ ਜਿਹੜਾ ਫਲੱਡ ਦੇ ਪਈ ਕੇਂਦਰ ਸਰਕਾਰ ਦਾ ਕੁਝ ਰਹਾ ਇਹਨਾਂ ਦੇ ਮੰਤਰੀ ਫਿਰ ਬੈਤ ਉਹੀ ਕਹਿਣਾ ਨਾ ਇੱਕ ਬਿਆਨ ਦੇਣਾ ਆਉਂਦਾ ਕਦੇ ਇਹ ਮੰਤਰੀ ਨੂੰ ਪੁੱਛ ਲੋ ਵੀ ਤੁਸੀਂ ਮੰਤਰੀ ਜੀ ਕਦੇ ਦਿੱਲੀ ਗਏ ਹੋ ਤੁਸੀਂ ਕਦੇ ਆਪਣੇ ਮੰਤਰੀ ਨਾਲ ਚਿੱਠੀ ਲਿਖੀ ਹੋਵੇ ਕਦੇ ਟੈਲੀਫੋਨ ਤੇ ਗੱਲ ਕੀਤੀ ਹੋਵੇ ਹੁਣ ਵੀ ਕੀਤੀ ਹੋਵੇ ਤੁਸੀਂ ਇੱਕ ਗੱਲ ਇਹਦੇ ਨਾਲ ਕੀ ਮਿਲ ਜੂਗਾ ਤੁਸੀਂ ਪੰਜਾਬ ਦੀ ਦਸ਼ਮਣੀ ਪਵਾ ਕੇ ਸੈਂਟਰ ਨਾਲ ਲੱਭੂਗਾ ਕੀ ਕੀ ਮਿਲ ਜੂਗਾ ਇਹਦੇ ਨਾਲ ਮੈਨੂੰ ਇਹ ਨਹੀਂ ਸਮਝ ਆਉਂਦੀ ਤੁਸੀਂ ਆਪਣੇ ਆਰਾਮ ਕਰ ਰਹੇ ਹੋ ਤੇ ਦੂਜੀ ਗੱਲ ਹੋਰ ਸੁਣ ਲਓ ਇਹ ਮੈਂ ਮੰਤਰੀਆਂ ਸੰਤਰੀਆਂ ਨੂੰ ਆਮ ਆਦਮੀ ਨੂੰ ਕਹਿਣਾ ਚਾਹੁੰਦੇ ਹਾਂ ਜੇ ਕੋਈ ਕੋਠੀ ਇਹ ਸਰਕਾਰ ਦੇ ਪੈਸੇ ਦੀ ਪੰਜਾਬ ਸਰਕਾਰ ਦੇ ਕੋਟੇ ਦੀ ਜੇ ਕੋਈ ਕੋਠੀ ਚ ਕਿਸੇ ਕੇਜਰੀਵਾਲ ਜਾਂ ਸੋਦੀਆ ਜਾਂ ਹੋਰ ਕੋਈ ਵੜ ਗਿਆ ਤਾਂ ਸਭ ਤੋਂ ਪਹਿਲਾਂ ਮੈਂ ਉਸ ਕੋਠੀ ਦੇ ਬਾਹਰ ਜਾ ਕੇ ਬੈਠੂਗਾ ਇਸ ਕਰਕੇ ਹਟਜੋਰੇ ਦੇ ਨਜ਼ਾਰੇ ਲੈਣੇ ਹਟਜੋਰੇ ਦੇ ਹੈਲੀਕਾਪਟਰਾਂ ਝੂਟੇ ਲੈਣੋ ਹਟਜੋਰੇ ਲੈਂਡ ਕਰੂਜ਼ਰਾਂ ਝੂਟੇ ਲੈਣੋ ਬਹੁਤ ਬਰਬਾਦੀ ਕਰਤੀ ਸੀਐਮ ਤਾਂ ਸ਼ਰਾਬੀ ਕਰਕੇ ਸਿੱਟਿਆ ਹੀ ਹੋਇਆ ਬਹੁਤ ਨਲਾਇਕ ਐ ਐਸਾ ਜਿਹੜਾ ਤੁਹਾਡੇ ਚੁੰਗਲ ਚੋਂ ਨਹੀਂ ਨਿਕਲ ਪਾਰੇ ਆ ਪਰ ਤੁਸੀਂ ਇਹ ਗੱਲ ਨਾ ਕਰ ਲਿਓ ਕਿਤੇ ਮੈਂ ਤੁਹਾਨੂੰ ਵੀ ਕਹਤੀ ਅਸੀਂ ਬਹੁਤ ਦੁਖੀ ਆ ਬੜੇ ਸਤੇ ਹੋਏ ਆ ਬਹੁਤ بڑا ਨੁਕਸਾਨ ਸਾਡਾ ਪੰਜਾਬ ਦਾ ਹੋ ਗਿਆ ਤੇ ਤੁਸੀਂ ਬੇੜਾ ਕਰ ਕੀਤਾ ਜੇ ਤੁਸੀਂ ਧਿਆਨ ਰੱਖਦੇ ਅਤੇ ਜਿਹਨਾਂ ਨੇ ਐਮਐਲਏ ਕਹਿ ਰਹੇ ਮੈਂ ਥੋੜੀ ਕਹਿ ਰਹੇ ਹਰ ਐਮਐਲਏ ਹੱਥ ਜੋੜ ਕੇ ਖੜਾ ਜਦੋਂ ਲੋਕ ਪਿੰਡਾਂ 'ਚ ਨਹੀਂ ਵੜਨ ਦੇ ਰਹੇ ਹੱਥ ਜੋੜੀ ਖੜੇ ਆ ਵੀ ਸਾਨੂੰ ਕਿਸੇ ਨੇ ਅਫਸਰਾਂ ਨੇ ਕੰਮ ਨਹੀਂ ਕਰ ਦਿੱਤਾ ਸਾਡੀ ਕੋਈ ਸੁਣਵਾਈ ਨਹੀਂ ਤੇ ਉਹ ਚੀਫ ਮਿਨਿਸਟਰ ਕਾਦਾ ਹੈ ਜਿਹਦਾ ਕੋਈ ਸੁਣੇ ਨਾ ਜਿਹਦੀ ਕੋਈ ਗੱਲ ਨਾ ਕਰੇ ਕੋਈ ਐਮਐਲਏ ਨਾਲ ਨਹੀਂ ਮਿਲਦਾ ਕਿਸੇ ਨੂੰ ਕਿਸੇ ਨਾਲ ਕੋਈ ਗੱਲ ਨਹੀਂ ਕਰਦਾ ਤੇ ਉਹ ਚੀਫ ਮਿਨਿਸਟਰ ਦਾ ਟੋਟਲ ਲਿੰਕਾ ਜਿਹੜਾ ਲੋਕਾਂ ਨਾਲ ਟੁੱਟ ਟੁੱਟ ਚੁੱਕਿਆ ਕੋਈ ਵੀ ਸਭਾਏ ਆਪਣੇ ਆਨੰਦ ਲੈਣੇ ਘਰ ਦੇ ਵਿੱਚ ਬਹਿ ਕੇ ਮੈਂ ਕੀ ਕਹਾਂ ਇਹਦੀਆਂ ਮੈਂ ਸਮਝਦਾ ਇਹਦੀ ਛਿੱਲ ਦੇ ਅੜਵਾਗੇ ਜੋ ਲੋਕਾਂ ਦੀ ਹਾਲਾਤ ਹੈ ਇਹਨੂੰ ਭੱਜਣਾ ਪੈ ਭੱਜਣਾ ਪਊ ਤੇ ਕਿਸੇ ਨੇ ਮੁਲਕ ਛੱਡ ਕੇ ਭੱਜਣ ਨਹੀਂ ਦੇਣਾ ਇਹਨੂੰ ਇਹ ਇਹ ਹਾਲਾਤ ਬਣਦੇ ਜੇ ਸਰਕਾਰ ਸਰਕਾਰ ਨਹੀਂ ਜਾਂਦੀ ਉੱਥੇ ਸਰਕਾਰ ਦੇ ਅੰਦਰ ਦੀ ਕੋਰਟਾਂ ਫਿਰ ਤੁਹਾਡੇ ਬੰਨੂ ਕੀ ਅਖਿਰ ਤੱਕ ਅਸੈਸਮੈਂਟ ਕਿਵੇਂ ਹੋਊ ਅਸੈਸਮੈਂਟ ਕਿਵੇਂ ਹੋ ਜਿਹੜੀ ਜਿਹੜੀਆਂ ਹੁਣ ਐਨਡੀਆਰਐਫ ਕੰਮ ਕਰ ਰਹੀ ਹੈ ਹੁਣ ਆਰਮੀ ਕੰਮ ਕਰ ਰਹੀ ਹੈ ਹੁਣ ਪੈਰਾਮਿਲਟਰੀ ਫੋਰਸਿਸ ਕੰਮ ਕਰ ਰਹੀਆਂ ਏ ਉਹ ਕਿਹਦੇ ਕੰਟਰੈਕਸ਼ਨ ਤੇ ਕਰਦੀਆਂ ਏ ਡੀਸੀ ਦੇ ਡੀਸੀ ਆਰਡਰ ਦਿੰਦਾ ਵੀ ਹੁਣ ਆਰਮੀ ਐਂਟਰ ਕਰ ਜਵੇ ਹੁਣ 에ਅਰ ਫੋਰਸ ਦਾ ਹੈਲੀਕਾਪਟਰ ਐਂਟਰ ਕਰੇ ਇੰਨੇ ਬੰਦੇ ਸਾਨੂੰ ਚਾਹੀਦਿਆਂ ਇੰਨੀਆਂ ਸਾਨੂੰ ਆ ਗੱਡੀਆਂ ਚਾਹੀਦਿਆਂ ਜਿਹੜੀਆਂ ਜੀਐਸਡਬਲਿਊ ਵਾਲਿਆਂ ਦੀਆਂ ਫਰਦੀਆਂ ਏ ਉਹ ਜਿੰਨਾ ਚਿਰ ਉਸ ਡਿਸਟ੍ਰਿਕਟ ਦਾ ਡੀਸੀ ਡਿਪਟੀ ਕਲੈਕਟਰ ਨਹੀਂ ਹੁਕਮ ਕਰਦਾ ਕੋਈ ਉਹਨਾਂ ਚਿਰ ਕੋਈ ਵੀ ਸੈਂਟਰ ਸਰਕਾਰ ਕੋਈ ਵੀ ਵਿਭਾਗ ਉਹਨਾਂ ਚਿਰ ਨਹੀਂ ਹਿੱਲ ਸਕਦਾ ਇਹ ਇਹਨਾਂ ਨੂੰ ਦੇਣਾ ਹੀ ਪੈਣਾ ਅੰਕੜੇ ਨਹੀਂ ਸੈਂਟਰ ਨੂੰ ਕਿਵੇਂ ਪਤਾ ਲੱਗੂਗਾ ਵੀ ਕਿਹੜੇ ਪਿੰਡ 'ਚ ਕਿੰਨੇ ਘਰ ਨੇ ਕਿੰਨੇ ਕਿੰਨੇ ਉੱਥੇ ਜਾਨਵਰ ਸੀ ਕੋਈ ਤਾਂ ਦੱਸੂਗਾ ਨਾ ਇਸ ਕਰਕੇ ਇਹ ਜਲਦੀ ਤੋਂ ਜਲਦੀ ਜਾਗਣ ਇਹ ਕੰਮ ਜਿਹੜਾ ਕਰਨ ਵਾਲਾ ਇਹ ਨਹੀਂਗਾ ਵੀ ਫੋਟੋਆਂ ਖਿਚਾਉਣ ਉੱਥੇ ਨਾਲ ਥੋੜਾ ਕੰਮ ਬੜੇ ਲੈਵਲ ਤੇ ਮਦਦ ਕਰਨਾ ਥੱਲੇ ਵਲੰਟੀਅਰ ਪਾਰਟੀ ਦੇ ਕੈਡਰ ਬਹੁਤ ਹੁੰਦਾ ਜਿਹੜਾ ਥੱਲੇ ਕੰਮ ਕਰੇ ਪਰ ਤੁਸੀਂ ਤਾਂ ਹੈਲੀਕਾਪਟਰ ਚੋ ਹੀ ਉਹ ਐਸਐਚਓ ਮਾਰ ਦੇਣੀ ਸੀ ਉਹ ਐਸਐਚਓ ਉਹਨੂੰ ਕੀ ਵਿਚਾਰੀ ਨੂੰ ਟ੍ਰੇਨਿੰਗ ਆਰਡਰ ਹੋਇਆ ਪੁਲਿਸ ਵਾਲੇ ਨੇ ਕੋਈ ਹੋਰ ਕਿਸੇ ਨੂੰ ਕਰ ਨਹੀਂ ਸਕਦੇ ਪੁਲਿਸ ਸਿੱਖ ਹੁੰਦੀ ਆ ਵੀ ਸਰ ਠੀਕ ਆ ਤੇ ਉਹ ਚੜ ਗਈ ਵਿਚਾਰੀ ਉਹਨੂੰ ਕੋਈ ਟ੍ਰੇਨਿੰਗ ਸੀ ਜੇ ਉਹ ਡਿੱਗ ਜਾਂਦੀ ਹੈ ਹੈਲੀਕਾਪਟਰ ਚ ਹੈਲੀਕਾਪਟਰ ਇਹ ਯੂਜ਼ ਕਰਨ ਵਾਲਾ ਨਹੀਂਗਾ ਕਿ ਇਹ ਵੀ ਇਹ ਵੀ ਇੱਕ ਮਿਮਿਕ ਇੱਕ ਸਟੰਟ ਇਹ ਹੈਲੀਕਾਪਟਰ ਉਹ ਚੀਜ਼ਾਂ ਲਈ ਨਹੀਂ ਬਣੇ ਹੋਏ ਜਿਹਦੇ ਲਈ ਸਮਗਰੀ ਸਿੱਟੀ ਜਾ ਸਕੇ ਜਾਂ ਇਹਦੇ ਲਈ ਰਿਲੀਫ ਦਿੱਤੀ ਜਾ ਸਕੇ ਉਹ ਹੈਲੀਕਾਪਟਰ ਹੋਰ ਨੇ ਇਹ ਪਾਇਲਟ ਹੀ ਨਹੀਂਗੇ ਇਹ ਟ੍ਰੇਨਿੰਗ ਹੀ ਨਹੀਂ ਤੇ ਇਸ ਕਰਕੇ ਤੁਹਾਡਾ ਜਿਹੜਾ ਜਵਾਬ ਉਹ ਬੜਾ ਇਹ ਲੋਕਾਂ ਚ ਭਰਮ ਪਾਉਣ ਦੀ ਗੱਲਾਂ ਕਰਦੇ ਆ ਜਿੰਨਾ ਚਿਰ ਇਹ ਕੋਆਰਡੀਨੇਸ਼ਨ ਨਹੀਂ ਕਰਨਗੇ ਇਹਨਾਂ ਦਾ ਚੀਫ ਸੈਕਟਰੀ ਨਹੀਂ ਗੱਲ ਕਰੂਗਾ ਇਹਨਾਂ ਦਾ ਮੁੱਖ ਮੰਤਰੀ ਦਫ਼ਤਰ ਨਹੀਂ ਗੱਲ ਕਰੂਗਾ ਉਹਨਾਂ ਚਿਰ ਕੋਈ ਵੀ ਇਹ ਤਾਂ ਇੱਕ ਪਾਣੀ ਦੀ ਭੂਨ ਤੁਸੀਂ ਕਹਿੰਦੇ ਤੁਹਾਨੂੰ ਪਤਾ ਹੀ ਹੈ ਨਾ ਵੀ ਜਾ ਨਹੀਂ ਸਕਦੀ ਤੇ ਇਸ ਕਰਕੇ ਪੰਜਾਬ ਦੇ ਐਡਮਿਨਿਸਟ੍ਰੇਸ਼ਨ ਦੇ ਦਖਲਦਾਰ ਜੀ ਤੋਂ ਬਗੈਰ ਕਿਵੇਂ ਕੋਈ ਆ ਸਕਦਾ ਇਸ ਕਰਕੇ ਜਲਦੀ ਤੋਂ ਜਲਦੀ ਇਹਨਾਂ ਨੂੰ ਨਸ਼ੇ ਚ ਬਾਹਰ ਆਉਣਾ ਚਾਹੀਦਾ ਜਦੋਂ ਵੀ ਇਹਦੀ ਸੂਫੀ ਹਾਲਤ ਚ ਹੁੰਦੇ ਆ ਇਹਨਾਂ ਨੂੰ ਦਿੱਲੀ ਵੱਲੋਂ ਜਾਣਾ ਚਾਹੀਦਾ ਠੀਕ ਹੈ ਕੋਈ ਪਬਲੀਕ ਵੋਸਟਰੀ ਨਹੀਂ ਦਿੱਤਾ ਪਹੁੰਚ ਨਹੀਂ ਕੀ ਇਹਨੂੰ ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਪ੍ਰੈਸ ਦਾ ਧੰਨਵਾਦ ਕਰਨਾ ਚਾਹੁੰਦਾ ਜੀ ਜਿਨ੍ਹਾਂ ਨੇ ਅੱਜ ਵੱਧ ਚੜ ਕੇ ਇੱਥੇ ਹਿੱਸਾ ਪਾਇਆ ਤੇ ਸਾਰੀਆਂ ਚੀਜ਼ਾਂ ਦੀ ਕਵਰੇਜ ਕੀਤੀ ਤੁਹਾਡਾ ਸਾਰਿਆਂ ਦਾ ਪਹਿਲਾਂ ਬਹੁਤ-ਬਹੁਤ ਧੰਨਵਾਦ ਉਸ ਦੇ ਨਾਲ ਮੈਂ ਸਾਰੇ ਹੱਗਾ ਵਾਸੀਆਂ ਦਾ ਸਾਰੇ ਪਿੰਡਾਂ ਤੋਂ ਜਿਨ੍ਹਾਂ ਵੀ ਦੇ ਰੱਬ ਵਰਗੇ ਸੱਜਣ ਇੱਥੇ ਪਹੁੰਚੇ ਨੇ ਇਨਾਂ ਮੀ ਪੈਣ ਦੇ باوجود ਦੇ ਸਵੇਰਾ ਸਿੱਤੋ ਰਿਛੇਵਾ ਜੇ ਤੁਸੀਂ ਬਾਰਿਸ਼ ਸ਼ਟਾਰਟ ਹੋ ਗਈ ਸੀ ਪਰ ਫਿਰ ਵੀ ਸਾਰੇ ਡਟੇ ਰਹੇ ਮੀਂਹ ਦੇ ਪੈਂਦੇ ਦੇ ਵਿੱਚ ਆਏ ਮੈਂ ਸਾਰਿਆਂ ਦਾ ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਕਰਦਾ ਉਸ ਤੋਂ ਬਾਅਦ ਬਹੁਤ ਵਧੀਆ ਲੱਗਦਾ ਕਿ ਅੱਜ ਮੈਂ ਭਾਜਪਾ ਪਾਰਟੀ ਆਜੀ ਜਤਾ ਪਾਰਟੀ ਦਾ ਹਿੱਸਾ ਬਣਿਆ ਕਿਉਂਕਿ ਇਹ ਪਾਰਟੀ ਹੈ ਜਿਹੜੀ ਇਹ ਸਰਵ ਹਿੱਤ ਦੇ ਵਿੱਚ ਰਾਸ਼ਟ੍ਰ ਹਿੱਤ ਦੇ ਵਿੱਚ ਕੰਮ ਕਰਦੀ ਹੈ ਪਰ ਵਾਰਵਾਦ ਨੂੰ ਅੱਗੇ ਨਹੀਂ ਮੁਖਰਾਉਂ ਸੋ ਇਹ ਕਾਰਨਾ ਕਰਕੇ ਆਪਾਂ ਭਾਜਪਾ ਵਿੱਚ ਜੁੜੇ ਜਿਹੜਾ ਬਹੁਤ ਲੰਬਾ ਸਮਾਂ ਸਟੂਡੈਂਟ ਨੇ ਕਰਿਆ ਪਕਵਾ ਕਾਲਜ ਪ੍ਰਧਾਨ ਵੀ ਕੋਈ ਹੁਣ ਹੁਣ ਦੇ ਨਾਲ ਦੇ ਵਿੱਚ ਖੈਰ ਰੱਖੀ ਕਿ ਤੁਸ ਸੋਚ ਕੇ ਰੱਖਿਆ ਕਿ ਇਹ ਪ੍ਰਭਾਵਤ ਹੋ ਦੀ ਭਾਜਪਾ ਪਾਰਟੀ ਇਹਦੇ ਵਿੱਚ ਇਹ ਹੈ ਨਾ ਸਟੂਡੈਂਟ ਫਲੋਸਫੀਸ ਨੇ ਤਾਂ ਇਹ ਉਸ ਤੋਂ ਬਾਅਦ ਘਰੋ ਘਰ ਦੇ ਦੌਰਾਨ ਬਹੁਤ ਪਾਰਟੀਆਂ ਦੇ ਨਾਲ ਜਾਨੀ ਕਿਸੇ ਕੰਮ ਨੂੰ ਲੈ ਕੇ ਉਹਨਾਂ ਦੇ ਸਿਸਟਮ ਨੂੰ ਦੇਖਣ ਦਾ ਮੌਕਾ ਮਿਲਿਆ ਸੋ ਉਹਦੇ ਵਿੱਚ ਇੱਕ ਚੀਜ਼ ਹੀ ਦੇਖੀ ਹੈ ਕਿ ਜੋ ਭਾਰਤੀ ਜਨਤਾ ਪਾਰਟੀ ਦੀ ਆਈਡੀਓਲੋਜੀ ਹੈ ਸਿਸਟਮੈਟਿਕ ਸਿਸਟਮੈਟਿਕ ਵੇ ਨਾਲ ਕੰਮ ਕਰਨ ਦਾ ਤੰਗ ਹੈ ਜੀ ਉਹ ਬਹੁਤ ਵਧੀਆ ਲੱਗਿਆ ਕਿ ਜਿਸ ਦੇ ਨਾਲ ਆਪਾਂ ਜਿਹੜਾ ਪਟੜੀ ਤੋਂ ਪੰਜਾਬ ਲੈ ਚੁੱਕਿਆ ਉਹਨੂੰ ਮੋਰ ਪਟੜੀ ਤੇ ਜਾ ਸਕਦੇ ਆ ਯਾਨੀ ਕਿ ਪੰਜਾਬ ਦੇ ਵਿੱਚ ਆਪਾਂ ਜਿਹੜੀ ਸੁਰੱਖਿਆ ਖਤਮ ਹੋ ਗਈ ਹੈ ਉਹ ਸੁਰੱਖਿਆ ਭੈ ਮੁਕਤ ਕਰਨਾ ਹੈ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਤੇ ਉਸ ਦੇ ਨਾਲ-ਨਾਲ ਆਪਾਂ ਪੰਜਾਬ ਨੂੰ ਹਰਿਆ ਭਰਿਆ ਪੰਜਾਬ ਬਣਾਉਣ ਦੇ ਲਈ ਦਬਲ ਇੰਜਨ ਦੀ ਸਰਕਾਰ ਲਿਆ ਆਈਏ ਤੇ ਸਾਰੇ ਪੰਜਾਬ ਦਾ ਵੱਧ ਤੋਂ ਵੱਧ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਪੰਜਾਬ ਹੈ ਜੀ ਸੁਣ ਕੇ ਬਹੁਤ ਦੁੱਖ ਲੱਗਦਾ ਕਿ ਪਹਿਲੇ ਦੋ ਇੱਕ ਦੋ ਨੰਬਰ ਤੇ ਆ ਗਿਆ ਕਰਜ਼ੇ ਲੈਣ ਦੇ ਵਿੱਚ ਕੋਈ ਸਮਾਂ ਹੁੰਦਾ ਸੀ ਕਿ ਜਿਹੜਾ ਪੰਜਾਬ ਸੀ ਉਹ ਨਾਲ ਦੇ ਸੁਪਿਆ ਨੂੰ ਕਰਜ਼ੇ ਤਿੰਦਾਸ ਇਹ ਸੁਣ ਕੇ ਬਹੁਤ ਦੁੱਖ ਲੱਗਦਾ ਕਿ ਪੰਜਾਬ ਨੂੰ ਕਰਜ਼ੇ ਮੁਕਤ ਕਰੀਏ ਭੈ ਮੁਕਤ ਕਰੀਏ ਨਸ਼ਾ ਮੁਕਤ ਕਰੀਏ ਦੇਖੋ ਸ਼ਹਾਲ ਤੇ ਰੰਗਲਾ ਪੰਜਾਬ ਸਮਰਾਲਾ ਹਲਕੇ ਲੈ ਕੇ ਕੀ ਕੋਈ ਪਲੈਨਿੰਗ ਹੈ ਕੋਈ ਕੀ ਰਸਤਾ ਹੈ ਇਹ ਸਮਰਾਲਾ ਹਲਕੇ ਦੇ ਵਿੱਚ ਦੱਸਣ ਸਮਰਾਲਾ ਹਲਕੇ ਦੇ ਵਿੱਚ ਪਹਿਲਾਂ ਤਾਂ ਸਾਰੇ ਅੰਮ੍ਰਿਤ ਅੰਦਰ ਦਾ ਧੰਨਵਾਦ ਕਰਦੇ ਤੇ ਜਿਹੜੀ ਅੱਗੇ ਵਾਲੀ ਪਲੈਨਿੰਗ ਹੋਊਗੀ ਉਹ ਜੋ ਜਿੱਦਾਂ ਫਾਟੇਗਾ ਇਹਦੇ ਵਿੱਚ ਐਜ਼ ਅ ਮੈਂਬਰ ਆਪਾਂ ਜੁਆਇਨ ਹੋਇਆ ਹਰ ਪੱਖ ਤੋਂ ਹਰ ਜੋ ਵੀ 파ਟੀ ਵੱਲੋਂ ਦੇ ਸ਼ੁਰੂ ਹੋ ਕੋਰਡਨੈਂਟਸ ਹੋਰ ਜੁਆਇਨਿੰਗ ਕੀ ਹੈ ਕੰਨਾ ਸੱਜਣ ਮਿੱਤਰ ਆਏ ਮੇਰੀ ਸਾਰਿਆਂ ਦੀ ਯੋਜਨਾ ਹੀ ਹੈ ਜੀ ਇਹ ਮੈਂ ਇਕੱਲਾ ਨਹੀਂ ਸ਼ੁਨੀ ਸੀ ਇੱਥੇ ਜਨੇ ਥੱਲੇ ਖੜੇ ਸੀ ਉਹ ਸਾਰੀ ਨਹੀਂ ਸ਼ੂ ਸੀ ਤੇ ਉਹ ਸਾਰੀ ਸਾਜ ਸੱਜਣ ਮਿੱਤਰ ਉਹ ਸਾਰੇ ਨਾਲ ਹੀ ਆ ਇੱਕ ਸਾਲ ਕੇ ਨੂੰ ਲੈ ਕੇ ਜਾ ਕੇ ਮੰਗ ਵੀ ਕੀਤੀ ਤੁਸੀਂ ਮੰਤਰੀ ਜੀ ਕੋਲ ਕੇ ਨਹੀਂ ਲੈ ਕੇ ਆਪਾਂ ਮੰਗ ਨਹੀਂ ਕੀਤੀ ਆ ਕਿ ਰਮੀਤ ਵਿੱਚ ਜੀ ਜੀ ਉਹ ਕੋਲੋਂ ਆਪਾਂ ਕਿ ਮੰਗ ਵੀ ਦਿੱਤੀ ਆ ਕਿ ਵੈਸ਼ਨੂ ਦੇਵੀ ਮਾਤਾ ਦੇ ਲਈ ਜਿਹੜਾ ਆਪਣੇ ਇੱਥੋਂ ਦੇ ਸ਼ਹਿਰ ਤੋਂ ਜਾਣਾ ਚਾਹੁੰਦੇ ਸੀ ਉਹਨਾਂ ਨੂੰ ਰੁਧਾਰਾ ਸਟੇਸ਼ਨ ਪੈਂਦਾ ਸੀ ਆਪਣੇ ਸਮਰਾਲੀ ਸਟੇਸ਼ਨ ਤੋਂ ਉਸ ਦਾ ਸਟਾਪ ਨਹੀਂ ਸੀ ਉਹਨਾਂ ਨੂੰ ਇਹ ਕਿਹਾ ਕਿ ਚਾਹੇ 5 ਮਿੰਟ ਦਾ ਸਟਾਪ ਹੁੰਦਾ ਤੇ ਜੋ ਤਾਂ ਜੋ ਆਪਣੇ ਹਲਕਾ ਵਸੀਆਂ ਨੂੰ ਜਾਣਦੇ ਵਿੱਚ ਸੀ ਇਜ਼ੀ ਠੀਕ ਹੈ ਜੀ